ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਇੱਥੇ ਇੱਕ ਬਹੁਤ ਵੱਡੀ ਮਿਸਟੇਕ ਹੋ ਜਾਂਦੀ ਆ। ਉਹ ਮਿਸਟੇਕ ਕੀ ਹੁੰਦੀ ਆ? ਜਿਹੜਾ ਅਸੀਂ ਬਿਆਨਾ ਕਰਿਆ ਹੁੰਦਾਗਾ, ਉਹ ਬਿਆਨੇ ਨੂੰ ਖਤਮ ਕਰਨਾ ਬਹੁਤ ਹੀ ਅਤੀ ਜ਼ਰੂਰੀ ਹੁੰਦਾ ਹੈ ਔਰ ਉਸ ਬਿਆਨੇ ਨੂੰ ਕਦੇ ਵੀ ਉੱਦਾਂ ਪਾੜ ਕੇ ਹੀ ਖਤਮ ਨਾ ਕਰੋ। ਇਹ ਗਲਤੀ ਵੀ ਨਹੀਂ ਕਰਨੀ। ਇਹ ਮੇਰੀ ਗੱਲ ਨੂੰ ਧਿਆਨ ਨਾਲ ਨੋਟ ਕਰ ਲਿਓ। ਜਿਹੜਾ ਬਿਆਨਾ ਗਾ, ਉਹਨੂੰ ਕੈਂਸਲ ਕਰਨਾ, ਸਾਰੇ ਪੇਪਰਾਂ ਦੇ ਉੱਪਰ ਕੈਂਸਲਿੰਗ ਕਰਕੇ, ਜੇ ਪਾੜਨਾ ਵੀ ਆ, ਕੈਂਸਲ ਕਰਕੇ ਉਹਦੀਆਂ ਫੋਟੋਆਂ ਲੈ ਕੇ ਫੇਰ ਪਾੜਨਾ, ਨਹੀਂ ਤਾਂ ਫਸ ਜਾਵੋਗੇ। ਜੇ ਤੁਸੀਂ ਬਿਆਨਾ ਵਾਪਸ ਨਹੀਂ ਲਿਆ ਤਾਂ ਮੰਨ ਲਓ ਕੱਲ੍ਹ ਨੂੰ ਤੁਹਾਡੀ ਰਜਿਸਟਰੀ ਵੀ ਟੁੱਟ ਸਕਦੀ ਹੈ, ਤੁਹਾਡੇ ਤੇ ਕੋਈ ਵੀ ਵਿਪਤਾ ਕੱਲ੍ਹ ਨੂੰ ਦੁਬਾਰਾ ਆ ਸਕਦੀ ਆ, ਜੇ ਤੁਸੀਂ ਬਿਆਨਾ ਉਵੇਂ ਜ਼ਿਕਰ ਛੱਡ ਦਿੱਤਾ। ਜੇ ਬਿਆਨੇ ਨੂੰ ਤੁਸੀਂ ਵੈਸੇ ਵੀ ਪਾੜ ਦਿੱਤਾ। ਮੈਂ ਦੋਸਤੋ ਹਮੇਸ਼ਾ ਤੁਹਾਨੂੰ ਕਹਿਣਾ ਹੁੰਦਾ ਗਾ ਕਿ ਇਹ ਗੱਲਾਂ ਮੈਂ ਤਜਰਬੇ 'ਚੋਂ ਹੀ ਕਹਿਣਾ। ਮੈਂ ਧੂਰੀ ਦੇ ਕੋਲੇ ਅਸੀਂ ਜ਼ਮੀਨ ਲਈ 2006 ਦੇ ਵਿੱਚ ਔਰ 2006 'ਚ ਅਸੀਂ ਜ਼ਮੀਨ ਖਰੀਦੀ 17 ਏਕੜ ਔਰ ਜ਼ਮੀਨ ਖਰੀਦ ਕੇ ਅਸੀਂ ਆਪਣਾ ਜਿਹੜੀ ਉਹਨਾਂ ਨੇ ਅੱਗੇ, ਅੱਛਾ ਦੋਸਤੋ, ਇੱਕ ਤੁਹਾਨੂੰ ਮੈਂ ਨਾਲ ਜਾਂ ਚਲੋ ਮੈਂ ਉਹਦੇ ਤੇ ਵੀਡੀਓ ਹੀ ਤੁਹਾਨੂੰ ਦੁਬਾਰਾ ਲੈ ਆਉਂਗਾ।